ਸਕਦੀ ਜਾਂ ਫਿਰ ਰਾਜ ਨਹੀਂ ਕਦੇ ਵੀ ਕਾਇਮ ਰਹਿੰਦਾ, ਇਸ ਤੋਂ ਵੱਧ ਜ਼ਬਾਨ ਨਹੀਂ ਕਹਿ ਸਕਦੀ। ਉਹਨਾਂ ਲਾਸ਼ਾਨੀ ਸ਼ਹੀਦਾਂ ਨੂੰ ਯਾਦ ਕਰ ਰਹੇ ਹੋ। ਮੈਨੂੰ ਹੁਕਮ ਹੋਇਆ ਹੈ ਕਿ ਕਵਿਤਾ ਜਿਹੜੀ ਪਿਛਲੇ ਪੜਾਵਾਂ ਤੇ ਕਹੀ ਸੀ, ਉਹ ਦੁਬਾਰਾ ਕਹੀ ਜਾਵੇ। ਜਦੋਂ ਦਿੱਲੀ ਦੇ ਚਾਂਦਨੀ ਚੌਕ ਵਿੱਚੋਂ ਬਾਬਾ ਜੈਤਾ ਜੀ, ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸੀਸ ਚੁੱਕ ਕੇ ਆਨੰਦਪੁਰ ਸਾਹਿਬ ਨੂੰ ਚਾਲੇ ਮਾਰੇ ਨਾ, ਮਗਰੋਂ ਦਿੱਲੀ ਦੀ ਸਰਕਾਰ ਨੂੰ ਤਰੇਲੀਆਂ ਪੈ ਗਈਆਂ, ਹਾਹਾਕਾਰ ਮਚ ਗਈ ਕਿ ਸਤਿਗੁਰੂ ਪਾਤਸ਼ਾਹ ਦਾ ਸੀਸ ਤੇ ਧੜ ਦਿੱਲੀ ਦੇ ਚਾਂਦਨੀ ਚੌਕ ਵਿੱਚੋਂ ਗਾਇਬ ਹੋ ਗਿਆ, ਕਿੱਧਰ ਗਿਆ, ਸੂਹੀਏ ਛੱਡੇ ਗਏ। ਤੇ ਜਦੋਂ ਛੱਡੇ ਗਏ ਨਾ, ਫਿਰ ਮੌਲਵੀ ਸੈਫੁਦੀਨ ਕਹਿਣ ਲੱਗਿਆ, ਮੈਂ ਦੱਸਦਾ ਕਿ ਗੁਰੂ ਪਾਤਸ਼ਾਹ ਦਾ ਸੀਸ ਕੌਣ ਲੈ ਕੇ ਗਿਆ। ਉਹ ਭਾਈ ਜੈਤਾ ਜੀ ਬਾਰੇ, ਬਾਬਾ ਜੈਤਾ ਜੀ ਬਾਰੇ ਜਾਣਦਾ ਹੈ। ਆਓ ਸੁਣੀਏ ਪਿਆਰ ਨਾਲ। ਉਹ ਬਾਬਾ ਜੈਤਾ ਜੀ ਦਾ ਹੁਲੀਆ ਦੱਸਣ ਲੱਗਿਆ ਵੀ ਕਿਹੋ ਜਿਹਾ ਨਕਸ਼ੋ ਨਿਗਾਰ ਹੈ, ਕਿਹੋ ਜਿਹਾ ਕੱਦ ਕਾਠ ਹੈ ਤੇ ਕੌਣ ਲੈ ਕੇ ਗਿਆ, ਕਿੱਥੇ ਜਾ ਰਿਹਾ। ਸੁਣੀਏ ਪਿਆਰ ਨਾਲ। ਉਹ ਤੁਹਾਡਾ ਇਤਿਹਾਸ ਢਾਡੀ ਜਥਾ ਇਸ ਤਰ੍ਹਾਂ ਵਰਣਨ ਕਰ ਰਿਹਾ। ਕੱਦ 6 ਫੁੱਟ ਜੈਤੇ ਦਾ, ਭਰਮੇ ਅੰਗ ਜਵਾਨੀ ਚੜ੍ਹਦੀ,
ਕੱਦ 6 ਫੁੱਟ ਜੈਤੇ ਦਾ, ਭਰਮੇ ਅੰਗ ਜਵਾਨੀ ਚੜ੍ਹਦੀ।
ਜੈਤੇ ਰੰਗਰੇਟੇ ਦਾ, ਹੁਲੀਆ ਲੱਗਿਆ ਮੌਲਵੀ ਦੱਸਣ, ਦਾਦੇ ਪੜਦਾਦਿਆਂ ਤੋਂ, ਦਾਦੇ ਪੜਦਾਦਿਆਂ ਤੋਂ, ਬਾਦਸ਼ਾਹ ਵਿੱਚ ਆਪਣੇ ਵਸਣਾ।
ਮਜ਼੍ਹਬੀ ਸਿੱਖ ਜਾਤੀ ਦਾ, ਕਰਨੋਂ ਕਲੀ ਚੜ੍ਹਦਿਓਂ ਵੜਦੀ, ਕੱਦ 6 ਫੁੱਟ ਜੈਤੇ ਦਾ, ਭਰਮੇ ਅੰਗ ਜਵਾਨੀ ਚੜ੍ਹਦੀ, ਕੱਦ 6 ਫੁੱਟ ਜੈਤੇ ਦਾ, ਭਰਮੇ ਅੰਗ ਜਵਾਨੀ ਚੜ੍ਹਦੀ।
ਪੁੱਤ ਸੱਚਾ ਸੌਦਾ ਹੈ ਮਾਂ ਦਾ, ਨਾ ਪਰੇ ਮੋਹ ਲੈਂਦੇ। ਜੱਟ ਸੱਤ ਨਿਤਨੇਮੀ ਐ ਸੱਤਿਆ, ਬਾਦੀ ਲੋਕ ਸਭ ਕਹਿੰਦੇ। ਜੱਟ ਸੱਤ ਨਿਤਨੇਮੀ ਐ ਸੱਤਿਆ, ਬਾਦੀ ਲੋਕ ਸਭ ਕਹਿੰਦੇ।
ਪ੍ਰੇਮੀ ਗੁਰੂ ਘਰ ਦੀ ਹੈ, ਮਾਤਾ ਭਜਨ ਗੁਰਾਂ ਦਾ ਕਰਦੀ, ਕੱਦ 6 ਫੁੱਟ ਜੈਤੇ ਦਾ, ਭਰਮੇ ਅੰਗ ਜਵਾਨੀ ਚੜ੍ਹਦੀ, ਕੱਦ 6 ਫੁੱਟ ਜੈਤੇ ਦਾ, ਭਰਮੇ ਅੰਗ ਜਵਾਨੀ ਚੜ੍ਹਦੀ।
ਅੱਖ ਮੋਟੀ ਜੱਟੇ ਦੀ, ਮੱਥੇ ਨੱਕ ਪੌੜੀਆਂ ਪੈਂਦਾ। ਅੱਖ ਮੋਟੀ ਜੱਟੇ ਦੀ, ਤਿੱਖਾ ਨੱਕ ਮੱਥੇ ਵੱਟ ਪੈਂਦਾ। ਰੰਗ ਮੁਸ਼ਕੀ ਗੱਭਰੂ ਦਾ, ਮਾੜਾ ਬੰਦਾ ਤਾਪ ਨਾ ਸਹਿੰਦਾ। ਰੰਗ ਮੁਸ਼ਕੀ ਗੱਭਰੂ ਦਾ, ਮਾੜਾ ਬੰਦਾ ਤਾਪ ਨਾ ਸਹਿੰਦਾ।
ਓ ਇੱਕ ਦੋ ਕੀ ਕਰ ਸਕਦੇ, ਉਹਦੇ ਅੱਗੇ ਫੌਜ ਨਹੀਂ ਅੜਦੀ, ਕੱਦ 6 ਫੁੱਟ ਜੈਤੇ ਦਾ, ਭਰਮੇ ਅੰਗ ਜਵਾਨੀ ਚੜ੍ਹਦੀ, ਕੱਦ 6 ਫੁੱਟ ਜੈਤੇ ਦਾ, ਭਰਮੇ ਅੰਗ ਜਵਾਨੀ ਚੜ੍ਹਦੀ।
ਪੱਗ ਕੱਟੀ ਜੈਤੇ ਦੀ, ਪੱਗ ਕੱਟੀ ਸਿਰ ਤੇ ਸੀ, ਚਿੱਟਾ ਚੋਲਾ ਲਪੇਟੀ ਚਾਦਰ, ਸੈਂ ਸੈਂ ਦੀ ਫੁਰਤੀ ਨਾਲ, ਸੈਂ ਸੈਂ ਦੀ ਫੁਰਤੀ ਨਾਲ ਪਹੁੰਚ ਗਿਆ ਜਿੱਥੇ ਸੀ ਤੇਗ ਬਹਾਦਰ।
ਚੁੱਕ ਸੀਸ ਤੁਰ ਗਿਆ ਸੀ, ਚੁੱਕ ਸੀਸ ਤੁਰ ਗਿਆ ਸੀ, ਰਹਿ ਗਈ ਫੌਜ ਨਮਾਜ਼ਾਂ ਪੜ੍ਹਦੀ। ਕੱਦ 6 ਫੁੱਟ ਜੈਤੇ ਦਾ, ਭਰਮੇ ਅੰਗ ਜਵਾਨੀ ਚੜ੍ਹਦੀ। ਕੱਦ 6 ਫੁੱਟ ਜੈਤੇ ਦਾ, ਭਰਮੇ ਅੰਗ ਜਵਾਨੀ ਚੜ੍ਹਦੀ, ਭਰਮੇ ਅੰਗ ਜਵਾਨੀ ਚੜ੍ਹਦੀ।
ਕੱਦ 6 ਫੁੱਟ ਜੈਤੇ ਦਾ, ਭਰਮੇ ਅੰਗ।